ਇਹ ਮੁਲਾਕਾਤ ਸਾਡੀ ਪੂਰੀ ਮੈਨੂੰ ਲੱਗਦਾ ਡੇਢ ਤੋਂ ਦੋ ਘੰਟੇ ਦੀ ਸੀਗੀ ਤੇ ਇਸ ਦੌਰਾਨ ਜਦੋਂ ਮੋਦੀ ਸਾਹਿਬ ਪਹਿਲਾਂ ਆਏ, ਸਾਨੂੰ ਪਹਿਲਾਂ ਡਰ ਲੱਗਾ ਕਿ ਐਡੀ ਵੱਡੀ ਸ਼ਖਸੀਅਤ ਨੇ ਤਾਂ ਕਿੱਦਾਂ ਦੇ ਹੋਊਗੇ, ਬਟ ਜਦੋਂ ਉਹਨਾਂ ਨਾਲ ਮਿਲਣਾ ਜੁਲਣਾ ਹੋਇਆ ਤਾਂ ਬਿਲਕੁਲ ਫਰੈਂਡਲੀ ਨੇਚਰ ਦੇ ਸੀ, ਤਾਂ ਸਾਨੂੰ ਲੱਗਿਆ ਹੀ ਨਹੀਂ ਕਿ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਕਰ ਰਹੇ ਹਾਂ। ਉਹਨਾਂ ਦਾ ਬਹੁਤ ਵਧੀਆ ਨੇਚਰ ਸੀ ਐਂਡ ਫਰੈਂਡਲੀ ਸੀ, ਐਂਡ ਉਹ ਸਾਡੇ ਲਈ ਸਾਨੂੰ ਪਹਿਲਾਂ ਫਰੈਂਡਲੀ ਨੇਚਰ ਕਰਨ ਲਈ ਸਾਨੂੰ ਗੱਚਕ ਗੱਚਕ ਦੀ ਰੇਹੜੀ ਟਾਈਪ ਲੈ ਕੇ ਆਏ ਸੀ ਸਾਰਿਆਂ ਨੂੰ ਖ ਖਿਲਾਉਣ ਲਈ। ਉਹਨਾਂ ਨੇ ਪਹਿਲਾਂ ਸਾਨੂੰ ਖਿਲਾਇਆ ਆਪਣੇ ਹੱਥਾਂ ਨਾਲ ਤੇ ਸਾਨੂੰ ਸਾਰਿਆਂ ਨੂੰ ਬਿਲਕੁਲ ਸਟ੍ਰੈਸ ਫਰੀ ਕਰ ਦਿੱਤਾ ਕਿ ਮੈਂ ਤੁਹਾਡਾ ਦੋਸਤ ਹੀ ਹਾਂ, ਤੁਸੀਂ ਮੇਰੇ ਨਾਲ ਹਾਸਾ ਖੇਡ ਕੇ ਗੱਲਾਂ ਕਰੋ।
ਸੋ ਇੱਕ ਤਸਵੀਰ ਅਸੀਂ ਦੇਖ ਰਹੇ ਹਾਂ ਕਿ ਪੀਐਮ ਸਾਹਿਬ ਅੱਗੇ ਅੱਗੇ ਚੱਲ ਰਹੇ, ਤੁਸੀਂ ਪਿੱਛੇ, ਉਹਨਾਂ ਦੇ ਹੱਸ ਚਿਹਰੇ ਤੇ ਮੁਸਕਰਾਨ ਹੈ। ਕੀ ਉਸ ਵੇਲੇ ਦੀ ਗੱਲਬਾਤ ਸੀ, ਕੀ ਕਿਸ ਵਿਸ਼ੇ ਦੇ ਉੱਤੇ ਟੌਪਿਕ ਸੀ ਉਹ ਜਿਹੜਾ?
ਉਹ ਜਾਣ ਦੀ ਤਸਵੀਰ ਹੈ ਜਦੋਂ ਅਸੀਂ ਜਾ ਰਹੇ ਸੀ, ਪੀਐਮ ਸਾਹਿਬ ਜਾ ਰਹੇ ਸੀ ਤੇ ਉਹਨਾਂ ਨੇ ਸਾਨੂੰ ਆਪਣੇ ਆਪਣੇ ਨਾਲ ਬੁਲਾਇਆ ਕਿ ਮੈਨੂੰ ਛੱਡ ਕੇ ਤਾਂ ਆਓ ਤੁਸੀਂ। ਤੇ ਜਦੋਂ ਅਸੀਂ ਉਹਨਾਂ ਨੂੰ ਛੱਡਣ ਗਏ ਤਾਂ ਉਹਨਾਂ ਨੇ ਸਾਨੂੰ ਪੁੱਛਿਆ ਕਿ ਇਸ ਪੂਰੇ ਦਿਨ ਦੇ ਵਿੱਚ ਤੁਹਾਡਾ ਸਭ ਤੋਂ ਯਾਦਗਾਰ ਮੂਮੈਂਟ ਕੀ ਸੀਗਾ। ਉਹਦੇ ਦੌਰਾਨ ਮੈਂ ਕਿਹਾ ਕਿ ਪੂਰਾ ਦਿਨ ਹੀ ਯਾਦਗਾਰ ਸੀਗਾ ਤੇ ਸਾਡੇ ਪੂਰੇ ਪੂਰਾ ਦਿਨ ਹੀ ਸਾਨੂੰ ਮੈਨੂੰ ਯਾਦ ਰਹੂਗਾ। ਤੇ ਉਸ ਤੋਂ ਬਾਅਦ 'ਚ ਗੱਲ ਚੱਲੀ ਕਿ ਹੁਣ ਤੁਹਾਨੂੰ ਐਗਜ਼ਾਮ ਦਾ ਤਾਂ ਨਹੀਂ STRESS ਰਹੂਗਾ। ਉਸ ਤੋਂ ਬਾਅਦ 'ਚ ਸਾਰਿਆਂ ਨੇ ਰਲ ਕੇ ਕਿਹਾ ਕਿ ਹੁਣ ਤਾਂ ਐਗਜ਼ਾਮ ਸਾਡੇ ਕੋਲੋਂ ਡਰਨਗੇ, ਜਿਹਦੇ ਕਾਰਨ ਮੋਦੀ ਜੀ ਹੱਸਣ ਲੱਗ ਪਏ ਸੀ।
ਪੰਜਾਬ ਦੇ ਜ਼ਿਲ੍ਹਾ Nawanshahr ਦੀ ਗੱਲ ਕਰੀਏ ਤਾਂ ਜ਼ਿਲ੍ਹਾ Nawanshahr ਦਾ ਇੱਕ ਸੋਲਾਂ ਸਾਲ ਦਾ ਪਲੱਸ ਵਨ ਦਾ ਨੌਜਵਾਨ ਸਰਵੇਸ਼ ਜਾਂਗੜਾ, ਜਿਹਨੂੰ ਮੌਕਾ ਮਿਲਿਆ ਹੈ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨਾਲ ਮੁਲਾਕਾਤ ਕਰਨ ਦਾ। ਮੁਲਾਕਾਤ ਕਰਨ ਦਾ ਵਿਸ਼ਾ ਸੀ ਕਿ ਅੱਜ ਕੱਲ੍ਹ ਜਿਹੜੇ ਐਗਜ਼ਾਮ ਹੋ ਰਹੇ ਨੇ, ਬੱਚੇ ਬਹੁਤ ਸਾਰੇ STRESS 'ਚ ਹੈ ਕਿ ਕਿੱਦਾਂ ਐਗਜ਼ਾਮ ਹੋਏਗਾ, ਕਿੱਦਾਂ ਸਾਡੀ ਪਰਸੈਂਟ ਵਧੇਗੀ, ਕਿਵੇਂ ਅਸੀਂ ਅੱਗੇ ਗਰੋ ਕਰਾਂਗੇ। ਸੋ ਬਹੁਤ ਸਾਰੀ STRESS ਹੁੰਦੀ ਹੈ। ਉਹਨੂੰ ਲੈ ਕੇ ਇੱਕ ਪ੍ਰੀਖਿਆ ਪੇ ਚਰਚਾ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ ਸੀ, ਜਿਹਦੇ ਵਿੱਚ ਦਿੱਲੀ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ, ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਬੱਚਿਆਂ ਦੇ ਨਾਲ ਇੱਕ ਵਿਚਾਰ ਵਟਾਂਦਰਾ ਕੀਤਾ ਗਿਆ, ਕੁਝ ਵਿਸ਼ੇ ਨੂੰ ਲੈ ਕੇ ਜਿਹੜੇ ਆ ਟੌਪਿਕ ਦੇ ਉੱਤੇ ਗੱਲਬਾਤ ਕੀਤੀ ਗਈ। ਸੋ ਉਸ ਪ੍ਰੋਗਰਾਮ ਦੇ ਵਿੱਚ ਸਰਵੇਸ਼ ਜਾਂਗੜਾ ਨੂੰ ਮੌਕਾ ਮਿਲਿਆ। ਸੋ ਸਾਡੇ ਨਾਲ ਇਸ ਵੇਲੇ ਸਰਵੇਸ਼ ਜਾਂਗੜਾ ਜੀ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਕਿ ਇਹਨਾਂ ਨੂੰ ਕਿੱਦਾਂ ਮੌਕਾ ਮਿਲਿਆ, ਕਿਵੇਂ ਇਹਨਾਂ ਨੇ ਉਸ ਪ੍ਰੋਗਰਾਮ ਵਿੱਚ ਜਿਹੜਾ ਸ਼ਮੂਲੀਅਤ ਕੀਤੀ ਤੇ ਮੋਦੀ ਸਾਹਿਬ ਨਾਲ ਮਿਲ ਕੇ ਇਹਨਾਂ ਨਾਲ ਕਿੱਦਾਂ ਅਨੁਭਵ ਹੋਇਆ। ਸਰਵੇਸ਼ ਜੀ, ਸਭ ਤੋਂ ਪਹਿਲਾਂ ਨਿੱਘੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰਵੇਸ਼ ਜੀ, ਇੱਕ ਬੜਾ ਲੱਕੀ ਕਹਿ ਸਕਦੇ ਹੋ ਕਿ ਮੋਦੀ ਸਾਹਿਬ ਨੂੰ ਮਿਲਣਾ ਬੜਾ ਔਖਾ, ਕਿਉਂਕਿ ਉਹਨਾਂ ਨੂੰ ਅਪਾਇੰਟਮੈਂਟ ਲੈਣੀ ਆ ਤਾਂ ਕਈ ਕਈ ਮਹੀਨੇ ਲੱਗੇ, ਕਈ ਕਈ ਸਾਲ ਲੱਗਦੇ ਆ, ਪਰ ਤੁਹਾਡੀ ਮੁਲਾਕਾਤ ਹੋਈ ਹੈ ਤੇ ਕਿਵੇਂ ਸਬੱਬ ਬਣਿਆ, ਕਿਵੇਂ ਤੁਹਾਡਾ ਕੀ ਕਹਿ ਪਲਾਨ ਹੋਇਆ ਕਿ ਮੈਂ ਮੋਦੀ ਸਾਹਿਬ ਨਾਲ ਪ੍ਰੀਖਿਆ ਪੇ ਚਰਚਾ ਪ੍ਰੋਗਰਾਮ ਦੇ ਨਾਲ ਜਿਹੜਾ ਮੁਲਾਕਾਤ ਕਰਾਂ?
ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਮੇਰਾ ਨਾਮ ਸਰਵੇਸ਼ ਜਾਂਗੜਾ ਹੈ। ਤੇ ਜਿੱਦਾਂ ਕਿ ਗੱਲ ਕਰੀਏ ਪ੍ਰੀਖਿਆ ਪੇ ਚਰਚਾ ਪ੍ਰੋਗਰਾਮ ਦੀ, ਇਹਦੇ ਬਾਰੇ ਮੈਨੂੰ ਪਹਿਲਾਂ ਕੁਛ ਵੀ ਨਹੀਂ ਸੀ ਪਤਾ ਪਹਿਲੀ ਗੱਲ ਤਾਂ। ਤੇ ਇਹ ਤਾਂ ਮੇਰੇ ਅਧਿਆਪਕ ਸਾਹਿਬਾਨ ਦੀ ਕਿਰਪਾ ਹੋਈ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਪ੍ਰੀਖਿਆ ਪੇ ਚਰਚਾ ਨਾਂ ਦਾ ਵੀ ਇੱਕ ਪ੍ਰੋਗਰਾਮ ਹੈ ਐਂਡ ਤੈਨੂੰ ਇਹਦੇ ਵਿੱਚ ਪਾਰਟੀਸਪੇਟ ਬਿਲਕੁਲ ਕਰਨਾ ਚਾਹੀਦਾ ਹੈ। ਉਹਨਾਂ ਦੀ ਬਦੌਲਤ ਹੀ ਮੈਂ ਆਡੀਸ਼ਨ ਦਿੱਤਾ ਐਂਡ ਵੀਡੀਓ ਅੱਗੇ ਭੇਜੀ ਗਈ ਤੇ ਮੇਰੀ ਸਿਲੈਕਸ਼ਨ ਹੋਈ ਤੇ ਇਹਨੂੰ ਇਹ ਮੁਲਾਕਾਤ ਕਰਨ ਦਾ ਮੌਕਾ ਮਿਲਿਆ।
ਜਾਂਗੜਾ ਸਾਹਿਬ, ਜਿਵੇਂ ਤੁਸੀਂ ਇਹ ਦੱਸਿਆ ਕਿ ਮੌਕਾ ਮਿਲਿਆ, ਟੀਚਰਸ ਨੇ ਤੁਹਾਨੂੰ, ਜੇ ਗੱਲ ਗੱਲ ਕਰੀਏ ਤਾਂ ਪਲੱਸ ਵਨ ਤੋਂ ਬਾਅਦ ਪਹਿਲਾਂ ਦੀ ਗੱਲ ਕਰੀਏ ਤਾਂ ਤੁਹਾਡੀ ਕਿੱਦਾਂ ਦੇ ਸ਼ੌਕ ਸੀ, ਕਿੱਦਾਂ ਦੀ ਤੁਹਾਡੀ ਸਟੱਡੀ ਸੀ, ਉਸ ਵੇਲੇ ਜਦੋਂ ਟੈਂਥ ਤੱਕ ਤੁਸੀਂ ਗਏ, ਉਦੋਂ ਵੀ ਕੋਈ ਮਨ 'ਚ ਇੱਦਾਂ ਦਾ ਡਰ ਸੀ ਕਿ ਜਾ ਕੇ ਪਲੱਸ ਵਨ 'ਚ ਹੀ ਲੱਗਣ ਲੱਗਾ ਡਰ ਵੀ ਨਹੀਂ ਹੁਣ ਪਲੱਸ ਵਨ 'ਚ ਆ ਗਿਆ ਤੇ ਹੁਣ ਬੜਾ ਔਖਾ ਹੋਏਗਾ?
ਹਾਂਜੀ, ਟੈਂਥ ਦੇ ਜਦੋਂ ਐਂਡ ਵਿੱਚ ਬੋਰਡ ਐਗਜ਼ਾਮ ਆਏ, ਉਦੋਂ ਮੈਨੂੰ ਲੱਗਿਆ ਕਿ ਮੈਨੂੰ ਕਿੱਦਾਂ ਕਿੱਦਾਂ ਮੈਂ ਬੋਰਡ ਦੇ ਐਗਜ਼ਾਮ ਪਾਊਂਗਾ ਅਤੇ ਮੈਂ ਕੀ ਕਰੂੰਗਾ। ਪ ਅਤੇ ਉਹ ਜਦੋਂ ਮੈਂ ਪਲੱਸ ਵਨ ਦੀਆਂ ਕਿਤਾਬਾਂ ਦੇਖੀਆਂ, ਉਦੋਂ ਹੀ ਡਰ ਲੱਗਣ ਲੱਗ ਪਿਆ ਕਿ ਹੁਣ ਕਿਆ ਹੋਊਗਾ। ਪਰ ਹੌਲੀ ਹੌਲੀ ਜਦੋਂ ਪਤਾ ਲੱਗਾ ਕਿ ਅਤੇ ਪੀ ਐਮ ਨਾਲ ਮੀਟਿੰਗ ਹੋਈ ਅਤੇ ਉਹਦੇ ਵਿੱਚ ਵੀ ਸਾਨੂੰ ਬਹੁਤ ਜ਼ਿਆਦਾ ਸਟਰੈਸ ਫਰੀ ਦਾ ਰਹਿਣ ਦਾ ਮੌਕਾ ਮਿਲਿਆ। ਸਾਨੂੰ ਪਤਾ ਲੱਗਾ ਕਿ ਡੀਲ ਕਿੱਦਾਂ ਕਰਨਾ ਚੀਜ਼ਾਂ ਨਾਲ ਅਤੇ ਸਟਰੈਸ ਫਰੀ ਕਿੱਦਾਂ ਰਹਿਣਾ।
ਤੇ ਮੋਦੀ ਸਾਹਿਬ ਨਾਲ ਮੁਲਾਕਾਤ ਲਈ ਜਿਵੇਂ ਪ੍ਰੀਖਿਆ ਪੇ ਚਰਚਾ ਦਾ ਪ੍ਰੋਗਰਾਮ ਹੋਇਆ, ਤੁਸੀਂ ਕਹਿੰਦੇ ਟਰਨ ਟੀਚਰਸ ਨੇ, ਕਿਉਂਕਿ ਮੋਦੀ ਸਾਹਿਬ ਨੂੰ ਮਿਲਣੇ ਤਾਂ ਮੈਂ ਪਹਿਲਾਂ ਗੱਲ ਕੀਤੀ ਵੀ ਤੁਹਾਡੇ ਟਾਈਮਿੰਗ ਲੱਗਦੀ ਹੈ, ਤੁਹਾਨੂੰ ਕਿੱਦਾਂ ਦਾ ਲੱਗਾ ਜਦੋਂ ਪਹਿਲੀ ਵਾਰ ਮੋਦੀ ਸਾਹਿਬ ਨਾਲ ਮਿਲੇ ਔਰ ਕਿੰਨਾ ਟਾਈਮ ਜਿਹੜਾ ਮੁਲਾਕਾਤ ਰਹੀ?
ਇਹ ਮੁਲਾਕਾਤ ਸਾਡੀ ਪੂਰੀ ਮੈਨੂੰ ਲੱਗਦਾ ਡੇਢ ਤੋਂ ਦੋ ਘੰਟੇ ਦੀ ਸੀਗੀ ਅਤੇ ਇਸ ਦੌਰਾਨ ਜਦੋਂ ਮੋਦੀ ਸਾਹਿਬ ਪਹਿਲਾਂ ਆਏ, ਸਾਨੂੰ ਪਹਿਲਾਂ ਡਰ ਲੱਗਾ ਕਿ ਐਡੀ ਵੱਡੀ ਸ਼ਖਸੀਅਤ ਨੇ ਤਾਂ ਕਿੱਦਾਂ ਦੇ ਹੋਊਗੇ, ਬਟ ਜਦੋਂ ਉਹਨਾਂ ਨਾਲ ਮਿਲਣਾ ਜੁਲਣਾ ਹੋਇਆ ਤਾਂ ਬਿਲਕੁਲ ਫਰੈਂਡਲੀ ਨੇਚਰ ਦੇ ਸੀ, ਤਾਂ ਸਾਨੂੰ ਲੱਗਿਆ ਹੀ ਨਹੀਂ ਕਿ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਕਰ ਰਹੇ ਹਾਂ। ਉਹਨਾਂ ਦਾ ਬਹੁਤ ਵਧੀਆ ਨੇਚਰ ਸੀ ਐਂਡ ਫਰੈਂਡਲੀ ਸੀ, ਐਂਡ ਉਹ ਸਾਡੇ ਲਈ ਸਾਨੂੰ ਪਹਿਲਾਂ ਫਰੈਂਡਲੀ ਨੇਚਰ ਕਰਨ ਲਈ ਸਾਨੂੰ ਗੱਚਕ ਗੱਚਕ ਦੀ ਰੇਹੜੀ ਟਾਈਪ ਲੈ ਕੇ ਆਏ ਸੀ ਸਾਰਿਆਂ ਨੂੰ ਖ ਖਿਲਾਉਣ ਲਈ। ਉਹਨਾਂ ਨੇ ਪਹਿਲਾਂ ਸਾਨੂੰ ਖਿਲਾਇਆ ਆਪਣੇ ਹੱਥਾਂ ਨਾਲ ਅਤੇ ਸਾਨੂੰ ਸਾਰਿਆਂ ਨੂੰ ਬਿਲਕੁਲ ਸਟਰੈਸ ਫਰੀ ਕਰ ਦਿੱਤਾ ਕਿ ਮੈਂ ਤੁਹਾਡਾ ਦੋਸਤ ਹੀ ਹਾਂ, ਤੁਸੀਂ ਮੇਰੇ ਨਾਲ ਹਾਸਾ ਖੇਡ ਕੇ ਗੱਲਾਂ ਕਰੋ।
ਤੇ ਕਿੱਥੇ ਮੁਲਾਕਾਤ ਹੋਈ ਤੇ ਕਿੰਨੇ ਟਾਈਮ ਜਿਹੜੀ ਮੁਲਾਕਾਤ ਹੋਈ ਹੈ ਔਰ ਕਿੰਨੇ ਵਜੇ ਹੋਈ ਹੈ?
ਅਤੇ ਇਹ ਮੁਲਾਕਾਤ ਲਗਭਗ ਦਸ ਜਾਂ ਸਾਢੇ ਦਸ ਵਜੇ ਤੱਕ ਮੁਲਾਕਾਤ ਸ਼ੁਰੂ ਹੋਈ ਸੀ ਸਾਡੀ ਅਤੇ ਘੱਟੋ ਘੱਟ ਇਹ ਬਾਰਾਂ ਜਾਂ ਇੱਕ ਵਜੇ ਤੱਕ ਚੱਲੀ ਹੈ। ਅਤੇ ਜਿਹੜੀ ਇਹ ਮੁਲਾਕਾਤ ਸੀਗੀ, ਇਹ ਸੁੰਦਰ ਨਰਸਰੀ ਨਾਮ ਦਾ ਇੱਕ ਪੂਰਾ ਪਾਰਕ ਨੇ ਦਿੱਲੀ ਦੇ ਵਿੱਚ, ਉੱਥੇ ਹੋਈ ਸੀ।
ਤੇ ਜਦੋਂ ਮੁਲਾਕਾਤ ਹੋਈ, ਜਦੋਂ ਪੀਐਮ ਸਾਹਿਬ ਆਏ, ਮਨ ਦੇ ਵਿੱਚ ਇੱਕ ਤਾਂ ਖੁਸ਼ੀ ਵੀ ਸੀ ਤੇ ਇੱਕ ਮਨ 'ਚ ਡਰ ਜਿਹਾ ਵੀ ਹੋਣਾ ਵੀ ਪੀਐਮ ਸਾਹਿਬ ਆ ਗਏ ਆ, ਮੈਂ ਕਿੱਦਾਂ ਗੱਲ ਕਰਾਂ, ਕਿਉਂਕਿ ਬੜਾ ਔਖਾ ਹੁੰਦਾ ਪੀਐਮ ਸਾਹਿਬ ਨਾਲ ਸਵਾਲ ਕਰਨਾ ਨਾ। ਕਿੱਦਾਂ ਦਾ ਉਸ ਵੇਲੇ ਮਨ ਦੇ ਵਿੱਚ ਕਿੱਦਾਂ ਦੇ ਡਰ ਸੀ? ਉਸ ਵੇਲੇ ਵੀ ਐਗਜ਼ਾਮ ਤੋਂ ਵੱਧ ਡਰ ਸੀ?
ਹਾਂਜੀ ਹਾਂਜੀ, ਪਹਿਲਾਂ ਤਾਂ ਲੱਗਾ ਕਿ ਬਿਲਕੁਲ ਲੱਗਾ ਕਿ ਉਹ ਐਡੀ ਵੱਡੀ ਸ਼ਖਸੀਅਤ ਨੇ ਅਤੇ ਉਹਨਾਂ ਦੇ ਨਾਲ ਗੱਲ ਕਿੱਦਾਂ ਕਰ ਸਕਾਂਗੇ, ਪਰ ਜਿੱਦਾਂ ਕਿ ਅਸੀਂ ਦੇਖਿਆ ਹੌਲੀ ਹੌਲੀ ਕਿ ਉਹਨਾਂ ਦਾ ਨੇਚਰ ਬੜਾ ਵਧੀਆ ਹੈ, ਤਾਂ ਉਸ ਤੋਂ ਬਾਅਦ ਅਸੀਂ ਆਪਣੇ ਆਪ ਕੰਫਰਟੇਬਲ ਹੋ ਗਏ।
ਕਿੰਨੇ ਬੱਚੇ ਸੀ ਟੋਟਲ ਉਸ ਪ੍ਰੋਗਰਾਮ 'ਚ?
ਟੋਟਲ ਉਸ ਪ੍ਰੋਗਰਾਮ ਵਿੱਚ ਛੱਤੀ ਜਾਣੇ ਸੀ ਜਿਹਨਾਂ ਦੀ ਮੁ- ਮੋਦੀ ਜੀ ਦੇ ਨਾਲ ਮੁਲਾਕਾਤ ਹੋਈ।
ਪੰਜਾਬ ਦੇ ਕਿੰਨੇ ਸੀਗੇ?
ਪੰਜਾਬ ਦੇ ਟੋਟਲ ਤਿੰਨ ਬੱਚੇ ਸੀਗੇ, ਬਟ ਉਹਨਾਂ ਵਿੱਚੋਂ ਅੱਗੇ ਸਿਲੈਕਸ਼ਨ ਤੋਂ ਬਾਅਦ ਸਿਰਫ ਮੈਂ ਹੀ ਸੀ।
ਤੇ ਤਿੰਨਾਂ ਵਿੱਚੋਂ ਸਿਰਫ ਇੱਕ ਤੁਸੀਂ ਆ ਪੰਜਾਬ ਤੋਂ?
ਹਾਂਜੀ ਹਾਂਜੀ।
ਤੇ ਜਦੋਂ ਪੀਐਮ ਸਾਹਿਬ ਦੀ ਮੈਂ ਤੁਹਾਨੂੰ ਦੱਸਿਆ ਕਿ ਜਦੋਂ ਆਏ ਮੁਲਾਕਾਤ ਹੋਈ, ਕਿੱਦਾਂ ਦਾ ਅਨੁਭਵ ਰਿਹਾ ਜਦੋਂ ਉਹਨਾਂ ਨੇ ਤੁਹਾਡੇ ਨਾਲ ਗੱਲ ਕੀਤੀ? ਤੁਸੀਂ ਕਿਹੜਾ ਸਵਾਲ ਮਨ ਦੇ ਵਿੱਚ ਸੀਗਾ ਤੇ ਜਿਹੜਾ ਤੁਸੀਂ ਮੋਦੀ ਸਾਹਿਬ ਨਾਲ ਸਾਂਝਾ ਕੀਤਾ?
ਮੋਦੀ ਸਾਹਿਬ ਨਾਲ ਮਿਲ ਕੇ ਇੱਦਾਂ ਲੱਗਿਆ ਕਿ ਅਸੀਂ ਆਪਣੇ ਕਿਸੇ ਆਪਣੇ ਬੰਦੇ ਨਾਲ ਮਿਲ ਰਹੇ ਹਾਂ। ਅਤੇ ਮੇਰਾ ਸਵਾਲ ਇਹ ਸੀ ਕਿ ਜਿੱਦਾਂ ਕਿ ਮੋਬਾਇਲ ਫੋਨ ਦੀ ਟੈਕਨੋਲੋਜੀ ਵੱਧਦੀ ਜਾ ਰਹੀ ਹੈ ਅਤੇ ਉਹਦੇ ਨਾਲ ਨਾਲ ਮੋਬਾਇਲ ਫੋਨ ਟੈਕਨੋਲੋਜੀ ਦੇ ਨਾਲ ਸਾਡੇ ਔਨਲਾਈਨ ਸਟੱਡੀਜ਼ ਵੀ ਸਾਡੀ ਬਹੁਤ ਜ਼ਿਆਦਾ ਇਫੈਕਟ ਹੋ ਰਹੀਆਂ, ਕਿਉਂਕਿ ਉਹਦੇ ਨਾਲ ਸਾਨੂੰ ਫੈਸਿਲਿਟੀਜ਼ ਤਾਂ ਮਿਲ ਰਹੀਆਂ ਨੇ, ਬਟ ਫੋਨ ਦੇ ਨਾਲ ਨਾਲ ਸਾਨੂੰ ਡਿਸਟਰੈਕਸ਼ਨਸ ਬਹੁਤ ਜ਼ਿਆਦਾ ਮਿਲ ਰਹੀਆਂ ਨੇ। ਅਤੇ ਉਹਨਾਂ ਦਾ ਇਹਦੇ ਵਿੱਚ ਜਵਾਬ ਇਹ ਸੀਗਾ ਕਿ ਜਿੰਨਾ ਜਿੰਨਾ ਤੋਂ ਜਿੰਨਾ ਤੁਸੀਂ ਫੋਨ ਨੂੰ ਯੂਜ਼ ਕਰਾਂਗੇ, ਉਹ ਤੋਂ ਬਾਅਦ ਤੁਸੀਂ ਆਪਣੇ ਐਪਸ ਨੂੰ ਘਟਾ ਦਿਓ।
ਕਿ ਜਿਹੜੇ ਤੁਸੀਂ ਐਕਸਟਰਾ ਐਪ ਯੂਜ਼ ਕਰਨੇ ਆ, ਉਹ ਐਪਸ ਨੂੰ ਘਟਾ ਦਿਓ ਅਤੇ ਆਪਣੀ ਪੜ੍ਹਾਈ ਵੱਲ ਜ਼ਿਆਦਾ ਫੋਕਸ ਕਰੋ ਅਤੇ ਆਪਣਾ ਸਟ੍ਰੈਸ ਫਰੀ ਰਹਿਣਾ ਹੈ ਅਤੇ ਕੋਈ ਸਟ੍ਰੈਸ ਨਹੀਂ ਲੈਣਾ।
ਕੀ ਲੱਗਦਾ ਜੀ ਇਹ ਇੱਦਾਂ ਦਾ ਪ੍ਰੋਗਰਾਮ ਜਿਹੜੇ ਹੋਏ ਨੇ ਜਾਂ ਉਹ ਜਿੰਨਾ ਹੋਇਆ ਪ੍ਰੋਗਰਾਮ, ਉਹਦੇ ਨਾਲ ਜਿਹੜਾ ਸਟੂਡੈਂਟ ਹੈ ਉਹਦੇ ਤੇ ਅਸਰ ਪਵੇਗਾ? ਅ, ਕਿਉਂਕਿ ਉਹ ਜਿਹੜੇ ਮਨ ਦੇ ਵਿੱਚ ਕਿਸੇ ਬੱਚੇ ਦੇ ਡਰ ਆ, ਕਿਉਂਕਿ ਐਗਜ਼ਾਮ ਤਾਂ ਹਰ ਬੰਦਾ ਡਰਦਾ ਹੈ, ਚਾਹੇ ਕੋਈ ਵੀ ਆ, ਕੀ ਆਣਾ, ਕੁਐਸਚਨ ਕਿੱਦਾਂ ਦਾ ਹੋਣਾ ਹੈ, ਕੁਐਸਚਨ ਪੇਪਰ ਕੀ ਹੋਏਗਾ, ਉਹਦੇ ਵਿੱਚ ਆਊਟ ਆਫ ਸਿਲੇਬਸ ਨਹੀਂ ਹੋਏਗਾ ਜਾਂ ਸਿਲੇਬਸ ਤੋਂ ਕਿੱਦਾਂ ਦਾ ਸਵਾਲ ਹੈਗਾ ਜਿਹੜਾ ਨਹੀਂ ਪਤਾ ਲੱਗੇਗਾ। ਕੀ ਲੱਗਦਾ ਇਹੋ ਜਿਹੇ ਪ੍ਰੋਗਰਾਮ ਹੋਣੇ ਜ਼ਰੂਰੀ ਹੈ?
ਜੀ, ਬਿਲਕੁਲ ਜ਼ਰੂਰੀ ਹੈ। ਇਹ ਪ੍ਰੋਗਰਾਮ ਨੇ ਮੈਨੂੰ ਬਹੁਤ ਕੁਝ ਸਿਖਾਇਆ, ਜਿੱਦਾਂ ਕਿ ਅਸੀਂ ਅਲੱਗ-ਅਲੱਗ ਦੇਸ਼ ਦੇ ਦੇਸ਼ ਦੇ ਅਲੱਗ-ਅਲੱਗ ਸਟੇਟਸ ਤੋਂ ਅਸੀਂ ਬੱਚਿਆਂ ਨੂੰ ਮਿਲਿਆ, ਉਹਨਾਂ ਦਾ ਮੁਲਾਕਾਤ ਕੀਤੀ, ਦੇਸ਼ ਦੀਆਂ ਅਲੱਗ-ਅਲੱਗ ਭਾਸ਼ਾਵਾਂ ਨੂੰ ਸਿੱਖਿਆ, ਬਹੁਤ ਕੁਝ ਸਿੱਖਿਆ ਅਤੇ ਬਹੁਤ ਨਵਾਂ ਅਨੁਭਵ ਸੀਗਾ। ਅਤੇ ਇਸ ਪ੍ਰੀਖਿਆ ਪੇ ਚਰਚਾ ਦੇ ਪ੍ਰੋਗਰਾਮ ਨੇ ਸਾਨੂੰ ਬਹੁਤ ਕੁਝ ਫਾਇਦੇਮੰਦ ਦਿੱਤਾ। ਇਹਦੇ ਨਾਲ ਸਾਡਾ ਪੂਰਾ ਸਟ੍ਰੈਸ ਫਰੀ ਹੋ ਗਿਆ। ਮਤਲਬ ਸਾਨੂੰ ਉਹਨਾਂ ਨੇ ਦੱਸਿਆ ਚੰਗੀ ਤਰ੍ਹਾਂ ਕਿ ਜਿੱਦਾਂ ਜਿੱਦਾਂ ਤੁਹਾਡੀਆਂ ਪ੍ਰੀਖਿਆਵਾਂ ਕੋਲ ਆਉਂਦੀਆਂ ਆ, ਤੁਸੀਂ ਆਪਣੇ ਮਨ ਨੂੰ ਹੋਰ ਜ਼ਿਆਦਾ ਸ਼ਾਂਤ ਰੱਖਣਾ ਸ਼ੁਰੂ ਕਰ ਦੇਣਾ, ਜਦ ਕਿ ਹੜਬੜੀ ਨਹੀਂ ਕਰਨੀ ਹੈਗੀ, ਜਿਹਦੇ ਕਰਕੇ ਤੁਹਾਡਾ ਮਨ ਸ਼ਾਂਤ ਰਹੂਗਾ ਅਤੇ ਤੁਹਾਡੀ ਪ੍ਰੀਖਿਆ ਬਹੁਤ ਜ਼ਿਆਦਾ ਸਫਲ ਹੋਊਗੀ।
ਜਦੋਂ ਦਿੱਲੀ ਦੇ ਵਿੱਚ ਪੀਐਮ ਖਾਸ ਪੀਐਮ ਸਾਹਿਬ ਨਾਲ ਮਿਲ ਕੇ ਆਏ ਤੇ ਘਰਦਿਆਂ ਦਾ ਕੀ ਫੈਮਿਲੀ ਰਿਲੇਸ਼ਨ ਸੀ, ਕਿੰਨਾ ਮੁਹੱਬਤ ਦਿੱਤੀ, ਕਿੰਨਾ ਖੁਸ਼ ਹੋਏ ਕਿ ਸਾਡਾ ਬੇਟਾ ਅੱਜ ਜਿਹੜਾ ਆ ਉਸ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲ ਕੇ ਆਇਆ, ਕਿੱਦਾਂ ਦਾ ਰਿਐਕਸ਼ਨ ਸੀ ਫੈਮਿਲੀ ਦਾ?
ਮਤਲਬ ਸਾਰਿਆਂ ਦਾ ਰਿਐਕਸ਼ਨ ਮਤਲਬ ਸਾਰਿਆਂ ਦੀ ਰਿਐਕਸ਼ਨ ਬਹੁਤ ਜ਼ਿਆਦਾ ਐਕਸਾਈਟਮੈਂਟ ਭਰਿਆ ਹੋਇਆ ਸੀਗਾ। ਜਦੋਂ ਮੈਂ ਹਾਲੇ ਘਰ 'ਚ ਐਂਟਰ ਕੀਤਾ, ਸਾਰਿਆਂ ਨੇ ਮੈਨੂੰ ਘੇਰ ਕੇ ਘੇਰ ਕੇ ਖੜ੍ਹ ਗਏ ਕਿ ਕਿੱਦਾਂ ਦਾ ਐਕਸਪੀਰੀਅੰਸ ਸੀ, ਕਿਆ ਹੋਇਆ, ਕਿੱਦਾਂ ਹੋਇਆ। ਫਿਰ ਜਦੋਂ ਮੈਂ ਸਕੂਲ ਗਿਆ, ਉਦੋਂ ਵੀ ਸਾਰੇ ਇੱਦਾਂ ਹੀ ਸੀ। ਮੈਨੂੰ ਇੱਦਾਂ ਲੱਗ ਰਿਹਾ ਸੀ ਕਿ ਮੈਂ ਵੀ ਆਈ ਪੀ ਟਰੀਟਮੈਂਟ ਹੋ ਰਿਹਾ ਮੇਰੇ ਨਾਲ, ਅਤੇ ਮਤਲਬ ਸਾਰੇ ਜਾਣੇ ਸਵਾਲ ਪੁੱਛ ਰਹੇ ਸੀ, ਬਹੁਤ ਕੁਛ ਹੋਇਆ।
ਸੋ ਇੱਕ ਤਸਵੀਰ ਅਸੀਂ ਦੇਖ ਰਹੇ ਹਾਂ ਕਿ ਪੀਐਮ ਸਾਹਿਬ ਅੱਗੇ ਅੱਗੇ ਚੱਲ ਰਹੇ, ਤੁਸੀਂ ਪਿੱਛੇ, ਉਹਨਾਂ ਦੇ ਹੱਸ ਚਿਹਰੇ ਤੇ ਮੁਸਕਰਾਨ ਹੈ। ਕੀ ਉਸ ਵੇਲੇ ਦੀ ਗੱਲਬਾਤ ਸੀ, ਕੀ ਕਿਸ ਵਿਸ਼ੇ ਦੇ ਉੱਤੇ ਟੌਪਿਕ ਸੀ ਉਹ ਜਿਹੜਾ?
ਅ, ਉਹ ਜਾਣ ਦੀ ਅ, ਅ, ਤਸਵੀਰ ਹੈ ਜਦੋਂ ਅਸੀਂ ਜਾ ਰਹੇ ਸੀ, ਪੀ ਐਮ ਸਾਹਿਬ ਜਾ ਰਹੇ ਸੀ ਅਤੇ ਉਹਨਾਂ ਨੇ ਸਾਨੂੰ ਆਪਣੇ ਆਪਣੇ ਨਾਲ ਬੁਲਾਇਆ ਕਿ ਮੈਨੂੰ ਛੱਡ ਕੇ ਤਾਂ ਆਓ ਤੁਸੀਂ। ਅਤੇ ਜਦੋਂ ਅਸੀਂ ਉਹਨਾਂ ਨੂੰ ਛੱਡਣ ਗਏ ਤਾਂ ਉਹਨਾਂ ਨੇ ਸਾਨੂੰ ਪੁੱਛਿਆ ਕਿ ਇਸ ਪੂਰੇ ਦਿਨ ਦੇ ਵਿੱਚ ਤੁਹਾਡਾ ਸਭ ਤੋਂ ਯਾਦਗਾਰ ਮੂਮੈਂਟ ਕੀ ਸੀਗਾ। ਉਹਦੇ ਦੌਰਾਨ ਮੈਂ ਕਿਹਾ ਕਿ ਪੂਰਾ ਦਿਨ ਹੀ ਯਾਦਗਾਰ ਸੀਗਾ ਅਤੇ ਸਾਡੇ ਪੂਰੇ ਪੂਰਾ ਦਿਨ ਹੀ ਸਾਨੂੰ ਮੈਨੂੰ ਯਾਦ ਰਹੂਗਾ। ਅਤੇ ਉਸ ਤੋਂ ਬਾਅਦ 'ਚ ਗੱਲ ਚੱਲੀ ਕਿ ਹੁਣ ਤੁਹਾਨੂੰ ਐਗਜ਼ਾਮ ਦਾ ਤਾਂ ਨਹੀਂ STRESS ਰਹੂਗਾ। ਉਸ ਤੋਂ ਬਾਅਦ 'ਚ ਸਾਰਿਆਂ ਨੇ ਰਲ ਕੇ ਕਿਹਾ ਕਿ ਹੁਣ ਤਾਂ ਐਗਜ਼ਾਮ ਸਾਡੇ ਕੋਲੋਂ ਡਰਨਗੇ, ਜਿਹਦੇ ਕਾਰਨ ਮੋਦੀ ਜੀ ਹੱਸਣ ਲੱਗ ਪਏ ਸੀ।
ਤੇ ਜਿਹੜੀਆਂ ਯਾਦਾਂ ਮੋਦੀ ਸਾਹਿਬ ਨਾਲ, ਕੁਝ ਤਸਵੀਰਾਂ, ਕੁਝ ਵੀਡੀਓਜ਼ ਰਹੇ ਆ, ਲੱਗਦਾ ਜ਼ਿੰਦਗੀ ਦੀ ਅਮਿੱਟ ਯਾਦਾਂ ਰਹਿਣਗੀਆਂ।
ਬਿਲਕੁਲ ਬਿਲਕੁਲ, ਉਹ ਹਮੇਸ਼ਾ ਮੇਰੇ ਕੋਲ ਹੀ ਰਹਿਣਗੀਆਂ।
ਤੇ ਕੀ ਕਹਿਣਾ ਚਾਹੁੰਦੇ ਹੋ ਕਿ ਆਉਣ ਵਾਲੇ ਤੁਹਾਡੇ ਹੋਰ ਬਹੁਤ ਦੋਸਤ ਨੇ ਜਿਹੜੇ ਡਰਦੇ ਹੋਣਗੇ, ਉਹਨਾਂ ਤੋਂ ਬਾਅਦ ਹੁਣ ਜਦੋਂ ਤੁਹਾਡੇ ਨਾਲ ਕਹਿਣਗੇ ਜਾਂਗੜਾ ਸਾਹਿਬ ਮਿਲ ਕੇ ਆਏ, ਮੋਦੀ ਸਾਹਿਬ ਨੇ ਡਰਾ ਤੇ ਮਨ ਚੋਂ ਐਗਜ਼ਾਮ ਦਾ ਡਰ ਤਾ, ਕੀ ਲੱਗਦਾ ਹੋਰ ਸੁਨੇਹਾ ਕੀ ਬੱਚਿਆਂ ਨੂੰ ਦੇਣਾ ਚਾਹ, ਆਪਣੇ ਦੋਸਤਾਂ ਮਿੱਤਰਾਂ ਨੂੰ, ਜਿਹੜੇ ਅ, ਵਿਦਿਆਰਥੀ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਬਸ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਤੁਸੀਂ ਵੀ ਵੱਧ ਚੜ੍ਹ ਕੇ ਹਿੱਸਾ ਲਓ ਸਕੂਲ ਦੇ ਪ੍ਰੋਗਰਾਮਾਂ ਵਿੱਚ, ਤਾਂ ਕਿ ਤੁਹਾਡਾ ਕੌਨਫੀਡੈਂਸ ਲੈਵਲ ਵਧੇ ਅਤੇ ਤੁਹਾਨੂੰ ਵੀ ਅਜਿਹੇ ਟੋਪਿਕਾਂ ਵਿੱਚ ਤੁਹਾਨੂੰ ਮੌਕਾ ਮਿਲੇ ਅਤੇ ਤੁਸੀਂ ਵੀ ਅਜਿਹੇ ਕੰਮ ਕਰੋ। ਅਤੇ ਐਗਜ਼ਾਮ ਨੂੰ ਲੈ ਕੇ ਕੋਈ ਵੀ STRESS ਨਹੀਂ ਲੈਣਾ ਹੈਗਾ। ਅਤੇ ਅਗਰ ਤੁਸੀਂ ਐਗਜ਼ਾਮ ਦਾ STRESS ਲਓਗੇ, ਤੁਸੀਂ ਜੀਵਨ ਦੇ ਬਾਕੀ ਪਦ ਪਦਾਂ ਵਿੱਚ ਤੁਸੀਂ ਪਿੱਛੇ ਰਹਿਣ ਸ਼ੁਰੂ ਹੋ ਜਾਓਗੇ, ਕਿਉਂਕਿ ਜੇ ਅਸੀਂ ਜੀਵਨ ਦੇ ਵਿੱਚ ਕੌਨਸਨਟਰੇਟ ਨਾ ਕਰੀਏ ਤਾਂ ਐਗਜ਼ਾਮ ਵੱਲ ਹੀ ਜਾਈਏ ਤਾਂ ਸਾਡਾ ਜੀਵਨ ਖਰਾਬ ਹੋ ਸਕਦਾ।